ਜਿਨ੍ਹਾਂ ਔਰਤਾਂ ਦੇ ਬੁੱਲਾਂ ਤੇ ਮੁੱਛਾਂ ਹੁੰਦੀਆਂ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਵੇਖੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਰੀਰ ਤੇ ਉਹਨਾਂ ਨਿਸ਼ਾਨਾਂ ਬਾਰੇ ਜੋ ਇੱਕ ਔਰਤ ਲਈ ਬਹੁਤ ਖੁਸ਼ਕਿਸਮਤ ਹੁੰਦੇ ਹਨ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਨ੍ਹਾਂ ਕੁੜੀਆਂ ਦੀ ਮੁੱਛਾਂ ਹੁੰਦੀਆਂ ਹਨ, ਉਹਨਾਂ ਦਾ ਕਾਰਨ ਕੀ ਹੁੰਦਾ ਹੈ। ਤੁਹਾਨੂੰ ਦੱਸਦੇ ਹਾਂ ਕਿ ਸ਼ਾਸਤਰਾਂ ਵਿੱਚ ਇਸ ਦਾ ਕੀ ਅਰਥ ਹੈ। ਦਰਅਸਲ ਹਿੰਦੂ ਧਰਮ ਵਿੱਚ ਔਰਤਾਂ ਨੂੰ ਘਰ ਦੀ ਲਕਸ਼ਮੀ ਕਿਹਾ ਜਾਂਦਾ ਹੈ ਅਤੇ ਉਹਨਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਅਜਿਹੇ 'ਚ ਜੇਕਰ ਹਿੰਦੂ ਪਰਿਵਾਰ ਵਿੱਚ ਬੇਟੀ ਨੇ ਜਨਮ ਲਿਆ ਹੈ ਤਾਂ ਲੋਕ ਕਹਿੰਦੇ ਹਨ ਕਿ ਲਕਸ਼ਮੀ ਘਰ ਆਈ ਹੈ। ਇਸ ਤੋਂ ਇਲਾਵਾ ਜਦੋਂ ਕੋਈ ਕੁੜੀ ਵੱਡੀ ਹੋ ਕੇ ਵਿਆਹ ਕਰਵਾਉਂਦੀ ਹੈ ਤਾਂ ਜਦੋਂ ਉਹ ਪਹਿਲੀ ਵਾਰ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਲੋਕ ਇਹ ਵੀ ਕਹਿੰਦੇ ਹਨ ਕਿ ਉਹਨਾਂ ਦੇ ਘਰ ਲਕਸ਼ਮੀ ਆਈ ਹੈ। ਯਾਨੀ ਕਿ ਔਰਤ ਦੇ ਰੂਪ ਨੂੰ ਦੇਵੀ ਮੰਨਿਆ ਜਾਂਦਾ ਹੈ। ਭਾਵੇਂ ਹਰ ਲੜਕੀ ਆਪਣੇ ਮਾਤਾ-ਪਿਤਾ ਲਈ ਚੰਗੀ ਕਿਸਮਤ ਲੈ ਕੇ ਆਉਂਦੀ ਹੈ, ਪਰ ਸਮੁੰਦਰੀ ਸ਼ਾਸਤਰ ਵਿੱਚ ਭਾਗਾਂ ਵਾਲੀਆਂ ਔਰਤਾਂ ਦੇ ਕੁਝ ਗੁਣ ਦੱਸੇ ਗਏ ਹਨ। ਇਸ ਦੁਨੀਆ ਵਿੱਚ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਇਹ ਨਵੇਂ ਜੀਵਨ ਦਾ ਮੂਲ ਆਧਾਰ ਹੁੰਦੀਆਂ ਹਨ। ਦੇਵੀ ਲਕਸ਼ਮੀ ਉਸੇ ਘਰ ਵਿੱਚ ਵਾਸ ਕਰਦੀ ਹੈ ਜਿੱਥੇ ਔਰਤਾਂ ਦੀ ਇੱਜ਼ਤ ਹੁੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੇ ਹੀ ਸੰਕੇਤਾਂ ਬਾਰੇ ਦੱਸਾਂਗੇ ਜਿਸ ਤੋਂ ਪਤਾ ਲੱਗ ਸਕੇ ਕਿ ਔਰਤ ਆਪਣੇ ਪਤੀ ਅਤੇ ਪਰਿਵਾਰ ਲਈ ਕਿਸਮਤ ਵਾਲੀ ਹੋ ਸਕਦੀ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਔਰਤ ਦੇ ਕੁਝ ਚੁਣੇ ਹੋਏ ਅੰਗ ਵੱਡੇ ਹੋਣ ਤਾਂ ਉਹ ਆਪਣੇ ਪਰਿਵਾਰ ਲਈ ਚੰਗੀ ਕਿਸਮਤ ਦੀ ਨਿਸ਼ਾਨੀ ਹੁੰਦੀ ਹੈ। ਤਾਂ ਆਓ ਜਾਣਦੇ ਹਾਂ ਉਹ ਨਿਸ਼ਾਨ ਕੀ ਹਨ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ। ਨੰਬਰ 1, ਚਮਕਦਾਰ ਨਹੁੰ। ਬਹੁਤ ਸਾਰੀਆਂ ਔਰਤਾਂ ਦੇ ਨਹੁੰ ਬਹੁਤ ਜ਼ਿਆਦਾ ਚੰਗੇ ਅਤੇ ਸੁੰਦਰ ਹੁੰਦੇ ਹਨ। ਚਮਕਦਾਰ ਗੁਲਾਬੀ ਨਹੁੰ ਕੁੜੀਆਂ ਦੀ ਚੰਗੀ ਸਿਹਤ ਅਤੇ ਚੰਗੇ ਚਰਿੱਤਰ ਨੂੰ ਦਰਸਾਉਂਦੇ ਹਨ। ਉਹ ਆਪਣੇ ਪਤੀ ਅਤੇ ਪਰਿਵਾਰ ਦੋਵਾਂ ਦੇ ਸੁੱਖ ਦੁੱਖ ਦਾ ਖਿਆਲ ਰੱਖਦੀਆਂ ਹਨ ਅਤੇ ਆਪਣਾ ਕੰਮ ਵੀ ਪੂਰੀ ਇੱਛਾ ਨਾਲ ਕਰਦੀਆਂ ਹਨ। ਜਿਸ ਔਰਤ ਦੇ ਪੈਰ ਦੀ ਵਿਚਕਾਰਲੀ ਉਂਗਲ ਵੱਡੀ ਹੁੰਦੀ ਹੈ, ਉਹ ਬਹੁਤ ਹੀ ਮੰਦਭਾਗੀ ਹੁੰਦੀ ਹੈ।
ਯਾਨੀ ਕਿ ਬਦਕਿਸਮਤ ਹੁੰਦੀ ਹੈ। ਅਜਿਹੀ ਔਰਤ ਨਾਲ ਵਿਆਹ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਬਾਰੇ ਕਈ ਵਾਰ ਸੋਚ ਵਿਚਾਰ ਕਰ ਲੈਣਾ ਚਾਹੀਦਾ ਹੈ। ਨੰਬਰ 2, ਖੱਬੀ ਗੱਲ੍ਹ ਤੇ ਤਿਲ। ਜਿਸ ਔਰਤ ਦੇ ਖੱਬੀ ਗੱਲ੍ਹ ਤੇ ਤਿਲ ਹੋਵੇ, ਉਹ ਖਾਣ ਦੀ ਬਹੁਤ ਜ਼ਿਆਦਾ ਸ਼ੌਕੀਨ ਹੁੰਦੀ ਹੈ। ਉਹ ਹਰ ਤਰ੍ਹਾਂ ਦੇ ਪਕਵਾਨਾਂ ਦਾ ਆਨੰਦ ਮਾਣਦੀ ਹੈ। ਉਹ ਆਪਣੇ ਪੂਰੇ ਪਰਿਵਾਰ ਦੀ ਚੰਗੀ ਤਰ੍ਹਾਂ ਦੇਖਭਾਲ ਵੀ ਕਰਦੀ ਹੈ। ਉਹ ਬਹੁਤ ਵਧੀਆ ਖਾਣਾ ਵੀ ਬਣਾਉਂਦੀ ਹੈ, ਜਿਸ ਕਾਰਨ ਉਸਦਾ ਪਰਿਵਾਰ ਉਸ ਨਾਲ ਹਮੇਸ਼ਾ ਹੀ ਖੁਸ਼ ਰਹਿੰਦਾ ਹੈ ਤੇ ਸਾਰਿਆਂ ਲਈ ਉਹ ਖੁਸ਼ੀਆਂ ਲੈ ਕੇ ਆਉਂਦੀ ਹੈ। ਨੰਬਰ 3, ਔਰਤਾਂ ਜਿਨ੍ਹਾਂ ਦਾ ਨੱਕ ਲੰਬਾ ਹੁੰਦਾ ਹੈ, ਉਹ ਸ਼ਾਂਤੀ ਨਾਲ ਸਮੱਸਿਆਵਾਂ ਨੂੰ ਹੱਲ ਕਰਨ ਦੀ ਸਮਰੱਥਾ ਰੱਖਦੀਆਂ ਹਨ। ਇਹ ਔਰਤਾਂ ਖਰਚ ਕਰਨ ਦੀ ਬਹੁਤ ਜ਼ਿਆਦਾ ਸ਼ੌਕੀਨ ਹੁੰਦੀਆਂ ਹਨ, ਪਰ ਇਹਨਾਂ ਦੁਆਰਾ ਕੀਤਾ ਗਿਆ ਖਰਚ ਕਦੇ ਵੀ ਫਜ਼ੂਲ ਨਹੀਂ ਹੁੰਦਾ। ਨੰਬਰ 4, ਲੰਬੀਆਂ ਉਂਗਲਾਂ ਵਾਲੀ ਔਰਤਾਂ। ਲੰਮੀਆਂ ਉਂਗਲਾਂ ਵਾਲੀਆਂ ਔਰਤਾਂ ਬਹੁਤ ਜ਼ਿਆਦਾ ਬੁੱਧੀਮਾਨ ਹੁੰਦੀਆਂ ਹਨ ਅਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਬਹੁਤ ਜ਼ਿਆਦਾ ਸ਼ੌਕ ਵੀ ਹੁੰਦਾ ਹੈ। ਅਜਿਹੀਆਂ ਔਰਤਾਂ ਬੇਲੋੜਾ ਖਰਚ ਨਹੀਂ ਕਰਦੀਆਂ, ਪਰ ਜੇਕਰ ਉਹਨਾਂ ਨੂੰ ਪੈਸੇ ਦਿੱਤੇ ਜਾਣ ਤਾਂ ਉਹ ਇਸ ਨੂੰ ਦੁੱਗਣਾ ਕਰਨ ਦੀ ਹਰ ਸੰਭਵ ਕੋਸ਼ਿਸ਼ ਵੀ ਕਰਦੀਆਂ ਹਨ। ਉਸਦਾ ਪਰਿਵਾਰ ਅਤੇ ਪਤੀ ਉਹਨਾਂ ਨਾਲ ਹਮੇਸ਼ਾ ਹੀ ਖੁਸ਼ ਰਹਿੰਦਾ ਹੈ। ਨੰਬਰ 5, ਗੁਲਾਬੀ ਪੈਰ। ਜਿਨ੍ਹਾਂ ਔਰਤਾਂ ਦੇ ਪੈਰ ਗੁਲਾਬੀ ਅਤੇ ਬਹੁਤ ਜ਼ਿਆਦਾ ਨਰਮ ਅਤੇ ਪੂਰੀ ਤਰ੍ਹਾਂ ਵਿਕਸਿਤ ਹੁੰਦੇ ਹਨ, ਅਜਿਹੀਆਂ ਕੁੜੀਆਂ ਆਪਣੇ ਪ੍ਰੇਮੀ ਜਾਂ ਫਿਰ ਪਤੀ ਨੂੰ ਬਹੁਤ ਜ਼ਿਆਦਾ ਖੁਸ਼ ਰੱਖਦੀਆਂ ਹਨ। ਇਸ ਤੋਂ ਇਲਾਵਾ ਸਰੀਰਕ ਸੰਬੰਧਾਂ ਵਿੱਚ ਉਹਨਾਂ ਦੀ ਦਿਲਚਸਪੀ ਇਸ ਤਰ੍ਹਾਂ ਹੁੰਦੀ ਹੈ ਕਿ ਉਹਨਾਂ ਦੇ ਸਾਥੀ ਹਮੇਸ਼ਾ ਹੀ ਉਹਨਾਂ ਦੇ ਨੇੜੇ ਤੇੜੇ ਹੀ ਰਹਿੰਦੇ ਹਨ, ਕਿਉਂਕਿ ਪਤੀ ਜਾਂ ਪ੍ਰੇਮੀ ਆਪਣੀ ਪ੍ਰੇਮਿਕਾ ਜਾਂ ਪਤਨੀ ਤੋਂ ਸਿਰਫ ਪਿਆਰ ਦੀ ਉਮੀਦ ਹੀ ਕਰਦਾ ਹੈ ਅਤੇ ਇਸ ਮਾਮਲੇ ਵਿੱਚ ਅਜਿਹੀਆਂ ਔਰਤਾਂ ਹਮੇਸ਼ਾ ਹੀ ਅੱਗੇ ਹੁੰਦੀਆਂ ਹਨ। ਜੇਕਰ ਕੋਈ ਪੁਰਸ਼ ਅਜਿਹੀ ਔਰਤ ਨਾਲ ਵਿਆਹ ਕਰਦਾ ਹੈ ਤਾਂ ਉਹ ਹਮੇਸ਼ਾ ਹੀ ਖੁਸ਼ ਰਹਿੰਦਾ ਹੈ ਅਤੇ ਉਸਨੂੰ ਆਪਣੀ ਪਤਨੀ ਦੇ ਖਿਲਾਫ ਕੋਈ ਵੀ ਸ਼ਿਕਾਇਤ ਨਹੀਂ ਹੁੰਦੀ।
ਨੰਬਰ 6, ਤਲੀਆਂ ਦੇ ਹੇਠਾਂ ਤਿਰਕੋਣ। ਸਮੁੰਦਰ ਸ਼ਾਸਤਰ ਦੇ ਅਨੁਸਾਰ ਔਰਤਾਂ ਦੇ ਪੈਰਾਂ ਦੀਆਂ ਤਲੀਆਂ ਵਿੱਚ ਕਈ ਡੂੰਘੇ ਰਾਜ਼ ਵੀ ਛੁਪੇ ਹੁੰਦੇ ਹਨ। ਜੀ ਹਾਂ, ਜਿਨ੍ਹਾਂ ਔਰਤਾਂ ਦੇ ਤਲੀਆਂ ਦੇ ਹੇਠਾਂ ਤਿਰਕੋਣ ਦਾ ਨਿਸ਼ਾਨ ਹੁੰਦਾ ਹੈ, ਉਹ ਬਹੁਤ ਜ਼ਿਆਦਾ ਹੁਸ਼ਿਆਰ ਅਤੇ ਬਹੁਤ ਹੀ ਬੁੱਧੀਮਾਨ ਹੁੰਦੀਆਂ ਹਨ ਅਤੇ ਉਹ ਕੋਈ ਵੀ ਕੰਮ ਬਹੁਤ ਹੀ ਸਮਝਦਾਰੀ ਨਾਲ ਕਰਦੀਆਂ ਹਨ। ਯਾਨੀ ਜੋ ਲੋਕ ਅਜਿਹੀਆਂ ਔਰਤਾਂ ਨਾਲ ਵਿਆਹ ਕਰਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇੱਕ ਸਮਝਦਾਰ ਪਤਨੀ ਮਿਲਦੀ ਹੈ ਜੋ ਕਿ ਉਹਨਾਂ ਦੇ ਹਰ ਕੰਮ ਵਿੱਚ ਉਹਨਾਂ ਦਾ ਸਾਥ ਦਿੰਦੀ ਹੈ। ਜਿਨ੍ਹਾਂ ਔਰਤਾਂ ਦੇ ਪੈਰਾਂ 'ਤੇ ਤਿਰਕੋਣ ਦਾ ਨਿਸ਼ਾਨ ਹੁੰਦਾ ਹੈ, ਉਹ ਸੱਚਮੁੱਚ ਹੀ ਬਹੁਤ ਜ਼ਿਆਦਾ ਖੁਸ਼ਕਿਸਮਤ ਹੁੰਦੀਆਂ ਹਨ। ਨੰਬਰ 7, ਵੱਡੀਆਂ ਅੱਖਾਂ। ਹਰ ਕੋਈ ਵੱਡੀਆਂ ਅੱਖਾਂ ਵਾਲੀਆਂ ਔਰਤਾਂ ਨੂੰ ਪਸੰਦ ਕਰਦਾ ਹੈ। ਅਜਿਹੀਆਂ ਔਰਤਾਂ ਦੀਆਂ ਨਜ਼ਰਾਂ ਵਿੱਚ ਅਕਸਰ ਹੀ ਲੋਕ ਗੁਆਚ ਜਾਂਦੇ ਹਨ। ਵੱਡੀਆਂ ਅੱਖਾਂ ਵਾਲੀਆਂ ਔਰਤਾਂ ਨੂੰ ਹਿਰਨ ਵਾਲੀਆਂ ਅੱਖਾਂ ਵੀ ਕਿਹਾ ਜਾਂਦਾ ਹੈ। ਅਸਲ ਵਿੱਚ ਵੱਡੀਆਂ ਅੱਖਾਂ ਵਾਲੀਆਂ ਔਰਤਾਂ ਦੇ ਜੀਵਨ ਵਿੱਚ ਹਮੇਸ਼ਾ ਹੀ ਪਿਆਰ ਅਤੇ ਖੁਸ਼ੀ ਹੁੰਦੀ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਕਮੀ ਨਹੀਂ ਹੁੰਦੀ। ਨੰਬਰ 8, ਨੱਕ 'ਤੇ ਤਿਲ। ਨੱਕ 'ਤੇ ਤਿਲ ਤੁਸੀਂ ਬਹੁਤ ਸਾਰੀਆਂ ਔਰਤਾਂ ਦੇ ਚਿਹਰੇ 'ਤੇ ਵੇਖਿਆ ਹੋਵੇਗਾ, ਪਰ ਚਿਹਰੇ 'ਤੇ ਕੁਝ ਖਾਸ ਥਾਵਾਂ 'ਤੇ ਤਿਲਾਂ ਦਾ ਹੋਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਅਜਿਹੇ 'ਚ ਖੁਸ਼ਕਿਸਮਤ ਔਰਤਾਂ ਦੇ ਚਿਹਰਿਆਂ 'ਤੇ ਹੀ ਤਿਲ ਵੇਖਣ ਨੂੰ ਮਿਲਦਾ ਹੈ। ਦਰਅਸਲ ਜੇਕਰ ਕਿਸੇ ਵੀ ਔਰਤ ਦੇ ਨੱਕ ਦੇ ਕੋਲ ਤਿਲ ਹੈ ਤਾਂ ਅਜਿਹੀਆਂ ਔਰਤਾਂ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਨੰਬਰ 9, ਸਮੁੰਦਰੀ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਵੀ ਔਰਤ ਦੀ ਨਾਭੀ ਦੇ ਨੇੜੇ ਕੋਈ ਵੀ ਤਿਲ ਜਾਂ ਫਿਰ ਹੋਰ ਨਿਸ਼ਾਨ ਹੋਵੇ ਤਾਂ ਅਜਿਹੀਆਂ ਔਰਤਾਂ ਖੁਸ਼ਕਿਸਮਤ ਹੁੰਦੀਆਂ ਹਨ। ਉਹਨਾਂ ਦੀ ਜ਼ਿੰਦਗੀ ਵਿੱਚ ਐਸ਼ੋ ਆਰਾਮ ਦੀ ਕਦੇ ਵੀ ਕਮੀ ਨਹੀਂ ਹੁੰਦੀ। ਉਹ ਪੈਸੇ ਬਚਾਉਣ ਵਿੱਚ ਵੀ ਮਾਹਰ ਹੁੰਦੀਆਂ ਹਨ। ਇਹ ਔਰਤਾਂ ਘਰ ਪਰਿਵਾਰ ਨੂੰ ਲੈ ਕੇ ਹਮੇਸ਼ਾ ਹੀ ਆਪਣੇ ਨਾਲ ਚੱਲਦੀਆਂ ਹਨ। ਉਹ ਬਹੁਤ ਮਿਹਨਤੀ ਅਤੇ ਸੰਵੇਦਨਸ਼ੀਲ ਵੀ ਹੁੰਦੀਆਂ ਹਨ। ਵਿਆਹ ਤੋਂ ਬਾਅਦ ਉਹ ਆਪਣੇ ਪਤੀ ਦੀ ਕਿਸਮਤ ਨੂੰ ਬਹੁਤ ਜ਼ਿਆਦਾ ਰੋਸ਼ਨ ਕਰ ਦਿੰਦੀਆਂ ਹਨ ਅਤੇ ਆਪਣੇ ਪਤੀ ਲਈ ਬਹੁਤ ਖੁਸ਼ਕਿਸਮਤ ਸਾਬਿਤ ਹੁੰਦੀਆਂ ਹਨ। ਨੰਬਰ 10। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਕੁੜੀਆਂ ਦੇ ਪੈਰਾਂ ਵਿੱਚ ਸ਼ੰਖ, ਕਮਲ ਜਾਂ ਫਿਰ ਚੱਕਰ ਦਾ ਨਿਸ਼ਾਨ ਹੁੰਦਾ ਹੈ, ਉਹ ਬਹੁਤ ਹੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਅਜਿਹੀਆਂ ਕੁੜੀਆਂ ਜ਼ਿੰਦਗੀ ਵਿੱਚ ਬਹੁਤ ਹੀ ਤਰੱਕੀ ਕਰਦੀਆਂ ਹਨ। ਜਿਨ੍ਹਾਂ ਕੁੜੀਆਂ ਦੇ ਪੈਰ ਦੀ ਉਂਗਲੀ ਚੌੜੀ, ਗੋਲ ਅਤੇ ਲਾਲ ਹੁੰਦੀ ਹੈ, ਉਹ ਦੂਜਿਆਂ ਲਈ ਆਪਣੇ ਨਾਲੋਂ ਜ਼ਿਆਦਾ ਭਾਗਸ਼ਾਲੀ ਹੁੰਦੀਆਂ ਹਨ ਤੇ ਹਮੇਸ਼ਾ ਹੀ ਤਰੱਕੀ ਦੇ ਰਸਤੇ ਤੇ ਹੁੰਦੀਆਂ ਹਨ। ਨੰਬਰ 11। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਕੁੜੀਆਂ ਦਾ ਮੱਥਾ ਬਹੁਤ ਜ਼ਿਆਦਾ ਚੌੜਾ ਹੁੰਦਾ ਹੈ, ਉਹਨਾਂ ਦੀ ਕਿਸਮਤ ਬਹੁਤ ਹੀ ਉੱਚੀ ਹੁੰਦੀ ਹੈ। ਜੇਕਰ ਕਿਸੇ ਔਰਤ ਦਾ ਮੱਥਾ 3 ਉਂਗਲਾਂ ਤੋਂ ਚੌੜਾ ਅਤੇ ਚੰਦਰਮਾ ਦੇ ਆਕਾਰ ਦਾ ਹੋਵੇ, ਤਾਂ ਅਜਿਹੀਆਂ ਕੁੜੀਆਂ ਦੇ ਮੁਖ ਵਿੱਚ ਵਾਧਾ ਹੁੰਦਾ ਹੈ। ਉਹ ਜਿਸ ਘਰ 'ਚ ਵੀ ਜਾਂਦੀਆਂ ਹਨ, ਉੱਥੇ ਕਦੇ ਵੀ ਪੈਸੇ ਦੀ ਅਤੇ ਭੋਜਨ ਦੀ ਕੋਈ ਵੀ ਕਮੀ ਨਹੀਂ ਹੁੰਦੀ। ਨੰਬਰ 12। ਜਿਨ੍ਹਾਂ ਕੁੜੀਆਂ ਦੇ ਮੱਥੇ 'ਤੇ ਤ੍ਰਿਸ਼ੂਲ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਬਹੁਤ ਹੀ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਸਮੁੰਦਰ ਸ਼ਾਸਤਰ ਦੇ ਅਨੁਸਾਰ ਜਿਸ ਮੁੰਡੇ ਨਾਲ ਅਜਿਹੀਆਂ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ, ਉਸ ਦੀ ਇੱਜ਼ਤ ਵੀ ਵੱਧ ਜਾਂਦੀ ਹੈ। ਇਸ ਦੇ ਨਾਲ ਹੀ ਇਹਨਾਂ ਕੁੜੀਆਂ ਨੂੰ ਖੁਦ ਵੀ ਬਹੁਤ ਜ਼ਿਆਦਾ ਮਾਣ ਸਨਮਾਨ ਅਤੇ ਇੱਜ਼ਤ ਮਿਲਦੀ ਹੈ। ਨੰਬਰ 13। ਉਹ ਕੁੜੀਆਂ ਜਿਸ ਦੀਆਂ ਅੱਖਾਂ ਦੇ ਉੱਪਰ ਅਤੇ ਹੇਠਾਂ ਦੀ ਚਮੜੀ ਥੋੜ੍ਹੀ ਜਿਹੀ ਲਾਲ ਹੁੰਦੀ ਹੈ ਅਤੇ ਅੱਖਾਂ ਦੀਆਂ ਪੁਤਲੀਆਂ ਵੀ ਕਾਲੀਆਂ ਹੁੰਦੀਆਂ ਹਨ ਅਤੇ ਚਿੱਟਾ ਹਿੱਸਾ ਦੁੱਧ ਵਰਗਾ ਹੁੰਦਾ ਹੈ, ਤਾਂ ਉਸਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਨੰਬਰ 14।
ਉਹ ਕੁੜੀਆਂ ਜਿਨ੍ਹਾਂ ਦੀਆਂ ਆਈਬ੍ਰੋ ਬਰਾਬਰ ਦੂਰੀ ਤੇ ਹੁੰਦੀਆਂ ਹਨ, ਜਿਨ੍ਹਾਂ ਕੁੜੀਆਂ ਦੇ ਵਾਲ ਇੱਕ ਦੂਜੇ ਦੇ ਨੇੜੇ ਨਹੀਂ ਹੁੰਦੇ ਅਤੇ ਧਨੁਸ਼ ਦੀ ਤਰ੍ਹਾਂ ਝੁਕਦੇ ਹਨ, ਉਹ ਕੁੜੀਆਂ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਜਿਨ੍ਹਾਂ ਕੁੜੀਆਂ ਦੀ ਅੱਖਾਂ ਅਦਭੁਤ ਪੱਤੀਆਂ ਵਰਗੀਆਂ ਹੁੰਦੀਆਂ ਹਨ ਅਤੇ ਉਹਨਾਂ ਦੇ ਵਿਚਕਾਰ ਦੀ ਜਗ੍ਹਾ ਵੀ ਦੁੱਧ ਵਰਗੀ ਚਿੱਟੀ ਹੁੰਦੀ ਹੈ, ਉਹਨਾਂ ਦੇ ਪਤੀਆਂ ਲਈ ਚੰਗੀ ਕਿਸਮਤ ਮੰਨੀ ਜਾਂਦੀ ਹੈ। ਜੇਕਰ ਕੁੜੀਆਂ ਦੇ ਪੈਰਾਂ ਦੀਆਂ ਉਂਗਲਾਂ ਨਰਮ ਅਤੇ ਨੇੜੇ ਹੋਣ ਤਾਂ ਇਹ ਵੀ ਬਹੁਤ ਚੰਗਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 15, ਸੁੰਦਰ ਚਮਕਦਾਰ ਵਾਲ। ਜਿਸ ਔਰਤ ਦੇ ਵਾਲ ਬਹੁਤ ਸੁੰਦਰ ਅਤੇ ਚਮਕਦਾਰ ਹੁੰਦੇ ਹਨ, ਉਹ ਔਰਤ ਅਸਥਾਈ ਤੌਰ ਤੇ ਦੇਵੀ ਲਕਸ਼ਮੀ ਵਰਗੀ ਹੁੰਦੀ ਹੈ। ਜਿਸ ਘਰ ਵਿੱਚ ਅਜਿਹੀ ਇਸਤਰੀ ਦਾ ਵਿਆਹ ਹੋ ਜਾਂਦਾ ਹੈ, ਉਹ ਘਰ ਅਤੇ ਪਰਿਵਾਰ ਹਮੇਸ਼ਾ ਹੀ ਦੌਲਤ ਨਾਲ ਭਰਿਆ ਰਹਿੰਦਾ ਹੈ। ਜਿਨ੍ਹਾਂ ਔਰਤਾਂ ਬਾਰੇ ਚਿਹਰੇ ਦੇ ਬੁੱਲਾਂ ਤੇ ਉੱਪਰਲੇ ਹਿੱਸੇ ਤੇ ਵਾਲ ਹੁੰਦੇ ਹਨ, ਜਿਸ ਨੂੰ ਮਰਦ ਭਾਸ਼ਾ ਵਿੱਚ ਮੁੱਛਾਂ ਵੀ ਕਿਹਾ ਜਾਂਦਾ ਹੈ। ਸਮੁੰਦਰੀ ਸ਼ਾਸਤਰ ਦੇ ਅਨੁਸਾਰ ਕਿਸੇ ਵੀ ਵਿਅਕਤੀ ਦੇ ਸਰੀਰ ਦੇ ਅੰਗ ਜਾਂ ਫਿਰ ਸਰੀਰ ਤੇ ਬਣੇ ਚਿੰਨ੍ਹ ਜਾਂ ਚਾਲ ਢਾਲ ਜਾਂ ਵਿਅਕਤੀ ਦੇ ਜੀਵਨ ਦੇ ਸਾਰੇ ਢੰਗਾਂ ਤੋਂ ਤੁਸੀਂ ਕਿਸੇ ਵਿਅਕਤੀ ਦੇ ਚਰਿੱਤਰ ਬਾਰੇ ਬਹੁਤ ਸਾਰੀਆਂ ਗੁਪਤ ਗੱਲਾਂ ਵੀ ਸਿੱਖ ਸਕਦੇ ਹੋ। ਪਰ ਅੱਜ ਅਸੀਂ ਜਾਣਾਂਗੇ ਕਿ ਉਸ ਔਰਤ ਦਾ ਸੁਭਾਅ ਕੀ ਹੁੰਦਾ ਹੈ ਜਿਸ ਦੇ ਉੱਪਰਲੇ ਬੁੱਲਾਂ ਤੇ ਵਾਲ ਹੁੰਦੇ ਹਨ। ਕੀ ਉਹ ਲੋਕ ਚੰਗੇ ਹੁੰਦੇ ਹਨ ਜਾਂ ਫਿਰ ਮਾੜੇ, ਕੀ ਉਹਨਾਂ ਕੋਲ ਪੈਸਾ ਮਿਲੇਗਾ ਜਾਂ ਨਹੀਂ? ਆਓ ਇਸ ਬਾਰੇ ਜਾਣੀਏ। ਸਮੁੰਦਰ ਸ਼ਾਸਤਰ ਦੇ ਅਨੁਸਾਰ ਜਿਸ ਔਰਤ ਦੇ ਚਿਹਰੇ ਤੇ ਮੁੱਛਾਂ ਦੇ ਵਾਲ ਸਾਫ਼ ਦਿਖਾਈ ਦਿੰਦੇ ਹਨ, ਉਹ ਔਰਤਾਂ ਗਰਮ ਸੁਭਾਅ ਵਾਲੀ ਹੁੰਦੀਆਂ ਹਨ। ਅਜਿਹੀਆਂ ਔਰਤਾਂ ਸਿਰਫ ਆਪਣੀ ਗੱਲ ਮੰਨਣ ਅਤੇ ਆਪਣੇ ਪਤੀਆਂ ਨੂੰ ਹੁਕਮ ਦੇਣ ਵਿੱਚ ਬਹੁਤ ਜ਼ਿਆਦਾ ਮਾਹਰ ਹੁੰਦੀਆਂ ਹਨ। ਕਈ ਵਾਰ ਉਹਨਾਂ ਦਾ ਸੁਭਾਅ ਬਹੁਤ ਜਲਦੀ ਜ਼ਾਲਮ ਵੀ ਹੋ ਜਾਂਦਾ ਹੈ। ਉਹ ਆਪਣੀ ਗੱਲ ਨੂੰ ਮਨਵਾਉਣ ਲਈ ਕਿਸੇ ਵੀ ਹੱਦ ਤੱਕ ਵੀ ਜਾ ਸਕਦੀਆਂ ਹਨ। ਅਜਿਹੀਆਂ ਔਰਤਾਂ ਪੂਰੇ ਪਰਿਵਾਰ ਨੂੰ ਆਪਣੇ ਤਰੀਕੇ ਨਾਲ ਵੀ ਚਲਾਉਂਦੀਆਂ ਹਨ। ਜੇਕਰ ਕੋਈ ਉਹਨਾਂ ਦੀ ਗੱਲ ਨਹੀਂ ਸੁਣਦਾ ਤਾਂ ਉਹ ਬਹੁਤ ਜਲਦੀ ਗੁੱਸੇ ਵੀ ਹੋ ਜਾਂਦੀਆਂ ਹਨ। ਅਜਿਹੇ 'ਚ ਅਜਿਹੀ ਔਰਤ ਪੂਰੇ ਪਰਿਵਾਰ ਨੂੰ ਆਪਣੇ ਤਰੀਕੇ ਨਾਲ ਚਲਾਉਂਦੀ ਹੈ। ਜੇਕਰ ਕੋਈ ਵੀ ਉਹਨਾਂ ਦੀ ਗੱਲ ਨਹੀਂ ਸੁਣਦਾ ਤਾਂ ਹੋਰ ਵੀ ਗੁੱਸੇ ਹੋ ਜਾਂਦੀਆਂ ਹਨ। ਅਜਿਹੀ ਔਰਤ ਪੂਰੇ ਪਰਿਵਾਰ ਨੂੰ ਤਬਾਹ ਕਰ ਦਿੰਦੀ ਹੈ ਅਤੇ ਪੈਸਾ ਘਰ ਦੀ ਖੁਸ਼ਹਾਲੀ ਨੂੰ ਵੀ ਬਰਬਾਦ ਕਰ ਦਿੰਦੀ ਹੈ। ਰੁਤਬਾ ਅਤੇ ਪੈਸਾ ਸਭ ਕੁਝ ਚਲੇ ਜਾਂਦੇ ਹਨ। ਜੇਕਰ ਕਿਸੇ ਔਰਤ ਦਾ ਢਿੱਡ ਘੜੇ ਵਰਗਾ ਹੈ ਤਾਂ ਉਹ ਔਰਤਾਂ ਹਮੇਸ਼ਾ ਹੀ ਗਰੀਬ ਅਤੇ ਨਿਰਾਦਰ ਜੀਵਨ ਬਤੀਤ ਕਰਦੀਆਂ ਹਨ। ਪੇਟ ਦਾ ਜ਼ਿਆਦਾ ਲੰਬਾ ਜਾਂ ਫਿਰ ਬੇਸੁੱਧ ਹੋਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜਦੋਂ ਕਿ ਜੇਕਰ ਕਿਸੇ ਔਰਤ ਦੇ ਦੰਦ ਮੋਟੇ ਜਾਂ ਫਿਰ ਛੋਟੇ ਹੋਣ ਅਤੇ ਮੂੰਹ ਤੋਂ ਬਾਹਰ ਨਿਕਲੇ ਹੋਣ ਤਾਂ ਉਸ ਔਰਤ ਦਾ ਜੀਵਨ ਵੀ ਹਮੇਸ਼ਾ ਦੁੱਖਾਂ ਨਾਲ ਭਰਿਆ ਰਹਿੰਦਾ ਹੈ। ਮਸੂੜਿਆਂ ਦਾ ਕਾਲਾ ਹੋਣਾ ਵੀ ਔਰਤਾਂ ਲਈ ਬਿਲਕੁਲ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਜੇਕਰ ਦੰਦ ਬਹੁਤ ਜ਼ਿਆਦਾ ਗੰਦੇ ਹੋਣ ਤਾਂ ਦੇਵੀ ਲਕਸ਼ਮੀ ਅਜਿਹੀਆਂ ਔਰਤਾਂ ਨੂੰ ਛੱਡ ਦਿੰਦੀ ਹੈ। ਅਜਿਹੀਆਂ ਔਰਤਾਂ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਜੋਤਸ਼ੀ ਸਿਰਫ ਚਿਹਰੇ ਨੂੰ ਦੇਖ ਕੇ ਹੀ ਲੋਕਾਂ ਦੇ ਭਵਿੱਖ ਬਾਰੇ ਬਹੁਤ ਕੁਝ ਦੱਸਦੇ ਹਨ। ਅਸਲ ਵਿੱਚ ਸਮੁੰਦਰੀ ਵਿਗਿਆਨ ਦੰਦਾਂ ਦੇ ਵਿਚਕਾਰਲੇ ਗੈਪ ਨੂੰ ਦੇਖ ਕੇ ਵਿਅਕਤੀ ਦਾ ਭਵਿੱਖ ਅਤੇ ਕਿਸਮਤ ਵੀ ਜਾਣੀ ਜਾ ਸਕਦੀ ਹੈ। ਦੰਦਾਂ ਦੇ ਗੈਪ ਨੂੰ ਸੁੰਦਰਤਾ ਵਿੱਚ ਇੱਕ ਦਾਗ ਮੰਨਿਆ ਜਾਂਦਾ ਹੈ। ਸਮੁੰਦਰ ਸ਼ਾਸਤਰ ਵਿੱਚ ਇਸ ਬਾਰੇ ਕਈ ਦਿਲਚਸਪ ਗੱਲਾਂ ਵੀ ਦੱਸੀਆਂ ਗਈਆਂ ਹਨ, ਜਿਸ ਨੂੰ ਜਾਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਗੈਪ ਕਾਫੀ ਵਧੀਆ ਦਿਖਣ ਲੱਗੇਗਾ। ਸਮੁੰਦਰ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੇ ਅਗਲੇ ਦੰਦਾਂ ਦੇ ਵਿਚਕਾਰ ਗੈਪ ਹੁੰਦਾ ਹੈ, ਉਹਨਾਂ ਨੂੰ ਚੰਗੀ ਕਿਸਮਤ ਦੀ ਬਖਸ਼ਿਸ਼ ਹੁੰਦੀ ਹੈ ਅਤੇ ਭਵਿੱਖ ਵਿੱਚ ਸਫਲਤਾ ਦੀਆਂ ਉਚਾਈਆਂ ਨੂੰ ਛੂਹਣ ਦੀ ਸੰਭਾਵਨਾ ਵੀ ਹੁੰਦੀ ਹੈ। ਜਿਨ੍ਹਾਂ ਲੋਕਾਂ ਦੇ ਦੰਦਾਂ ਵਿੱਚ ਗੈਪ ਹੁੰਦਾ ਹੈ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਬੁੱਧੀਮਾਨ ਮੰਨਿਆ ਜਾਂਦਾ ਹੈ। ਉਹ ਅਜਿਹੀਆਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਸਮਰੱਥਾ ਵੀ ਰੱਖਦੇ ਹਨ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਇਕੱਲੇ ਵੀ ਹੱਲ ਨਹੀਂ ਕਰ ਸਕਦੇ। ਇਹ ਲੋਕ ਆਪਣੀ ਜ਼ਿੰਦਗੀ ਦਾ ਪੂਰਾ ਆਨੰਦ ਲੈਂਦੇ ਹਨ ਅਤੇ ਬਿਨਾਂ ਕਿਸੇ ਸਮੱਸਿਆ ਦੇ ਆਪਣੀ ਜ਼ਿੰਦਗੀ ਸ਼ਾਂਤੀ ਨਾਲ ਜੀਣਾ ਪਸੰਦ ਕਰਦੇ ਹਨ। ਇਹ ਲੋਕ ਖੁੱਲ੍ਹੇ ਦਿਮਾਗ ਵਾਲੇ ਹੁੰਦੇ ਹਨ। ਜਿਨ੍ਹਾਂ ਲੋਕਾਂ ਦੇ ਦੰਦਾਂ ਵਿਚਕਾਰ ਗੈਪ ਹੁੰਦਾ ਹੈ, ਉਹ ਜਿਸ ਨਾਲ ਵੀ ਵਿਆਹ ਕਰਦੇ ਹਨ, ਉਹਨਾਂ ਦੀ ਜ਼ਿੰਦਗੀ ਖੁਸ਼ੀ ਨਾਲ ਭਰ ਦਿੰਦੇ ਹਨ। ਉਹਨਾਂ ਦੀ ਜ਼ਿੰਦਗੀ ਕਿਸਮਤ ਉਹਨਾਂ ਦੇ ਪਾਰਟਨਰ ਦੀ ਜ਼ਿੰਦਗੀ ਵਿੱਚ ਕਈ ਬਦਲਾਵ ਲੈ ਕੇ ਆਉਂਦੀ ਹੈ। ਅਜਿਹੇ ਲੋਕ ਆਪਣੇ ਪਾਰਟਨਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ ਅਤੇ ਉਹਨਾਂ ਨੂੰ ਹਰ ਤਰ੍ਹਾਂ ਨਾਲ ਖੁਸ਼ ਰੱਖਦੇ ਹਨ। ਉਹਨਾਂ ਦਾ ਪਿਆਰ ਬਿਲਕੁਲ ਬਿਨਾਂ ਸ਼ਰਤ ਦੇ ਹੁੰਦਾ ਹੈ ਅਤੇ ਇਹਨਾਂ ਲੋਕਾਂ ਨੂੰ ਊਰਜਾ ਦਾ ਭੰਡਾਰ ਕਹਿਣਾ ਕਦੇ ਵੀ ਗਲਤ ਨਹੀਂ ਹੋਵੇਗਾ। ਉਹ ਜਿਸ ਵੀ ਖੇਤਰ ਵਿੱਚ ਦਾਖਲ ਹੁੰਦੇ ਹਨ, ਉੱਥੇ ਉਹ ਵੱਡੀ ਸਫਲਤਾ ਪ੍ਰਾਪਤ ਕਰਦੇ ਹਨ ਅਤੇ ਆਪਣੇ ਗੁਣਾਂ ਨਾਲ ਦੂਜਿਆਂ ਨੂੰ ਪ੍ਰਭਾਵਿਤ ਵੀ ਕਰਦੇ ਹਨ। ਇਹ ਲੋਕ ਬਿਹਤਰ ਖਿਡਾਰੀ ਮੰਨੇ ਜਾਂਦੇ ਹਨ। ਇਹ ਲੋਕ ਖਾਣ ਪੀਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਹਨ। ਇਸ ਲਈ ਉਹਨਾਂ ਦੇ ਘਰ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਉਹ ਆਪਣੇ ਸਾਰੇ ਦੋਸਤਾਂ, ਰਿਸ਼ਤੇਦਾਰਾਂ ਅਤੇ ਗੁਆਂਢੀਆਂ ਨੂੰ ਇਕੱਠੇ ਰੱਖਣ ਦੀ ਕਲਾ ਚੰਗੀ ਤਰ੍ਹਾਂ ਨਾਲ ਜਾਣਦੇ ਹਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।